ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਪਿੰਡ ਇੰਦਰਾ ਕਲੋਨੀ ਵਿਖੇ ਚਰਨਜੀਤ ਸਿੰਘ ਸਾਬਕਾ ਪੰਚ ਸੀਨੀਅਰ ਕਾਂਗਰਸੀ ਆਗੂ ਵੱਲੋਂ ਮੀਟਿੰਗ ਕਰਵਾਈ ਗਈ। ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਚਰਨ ਸਿੰਘ ਚੰਨੀ ਦੇ ਸੁਪੁੱਤਰ ਰਣਜੀਤ ਸਿੰਘ ਚੰਨੀ, ਮੱਖਣ ਸਿੰਘ ਖਹਿਰਾ ਸਾਬਕਾ chairman market committee Phillaur, Jaswinder Singh Jassi vice chairman block ਸੰਮਤੀ ਫਿਲੌਰ ਤੇ ਹੋਰ ਵੱਖ-ਵੱਖ ਆਗੂ ਪਹੁੰਚੇ। ਉਹਨਾਂ ਨੇ ਇਸ ਮੌਕੇ ਵੋਟਰਾਂ ਨੂੰ ਅਪੀਲ ਕੀਤੀ ਕਿ ਸਾਬਕਾ ਮੁੱਖ ਮੰਤਰੀ ਚਰਨ ਸਿੰਘ ਚੰਨੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਜੋ ਹਲਕਾ ਫਿਲੌਰ ਦੇ ਜਲੰਧਰ ਦੇ ਵਿੱਚ ਵਿਕਾਸ ਕਰਵਾਏ ਜਾਣ। ਕੈਮਰਾਮੈਨ ਐ ਸਿੰਘ ਨਾਲ ਡਿੰਪਲ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਇੰਦਰਾ ਕਲੋਨੀ ਦੇ ਸਾਰੀ ਸਾਧ ਸੰਗਤ, ਨਗਰ ਦੇ ਸਰਪੰਚ ਸਾਹਿਬ ਵੱਡੇ ਵੀਰ ਚਰਨਜੀਤ ਜੀ ਔਰ ਤੁਹਾਡੇ ਦਰਸ਼ਨ ਕਰਨ ਪਹੁੰਚੇ ਸਰਦਾਰ ਮਨਜੀਤ ਸਿੰਘ ਜੀ, ਸਾਡੇ ਜੱਸੀ ਖੱਖ ਜੀ, ਅੰਮ੍ਰਿਤ ਭੌਂਸਲੇ ਜੀ, ਲਖਵੀਰ ਸਿੰਘ ਲਾਂਦਰਾ ਜੀ ਔਰ ਭਲਵਾਨ ਸਰਜੀਤ ਜੀ, ਦੇਸਰਾਜ ਮੱਲ ਜੀ, ਸਰਬਜੀਤ ਭੱਟੀਆਂ ਜੀ, ਤਰਲੋਚਨ ਜੀ ਸਿੰਘ ਤੋਂ ਔਰ ਸਾਡੇ ਪ੍ਰੇਮ ਬਹਾਦਰ ਜੀ ਔਰ ਕਹਿੰਦੇ ਜੀ ਤੁਹਾਡਾ ਜਮਾ ਪਿਆ ਦੇ ਦੇਣਾ। ਐਤਕੀ ਫੇਰ ਉਹ ਕਹਿੰਦੇ ਜਮਾ ਪਿਆ। ਸਰਕਾਰ ਵੇਲੇ ਮੈਂ ਇੱਕ ਬੀਬੀ ਜੀ ਦੀ ਇੰਟਰਵਿਊ ਦੇਖੀ, ਉਹ ਕਹਿੰਦੀ ਜੀ ਮੈਂ ਤਾਂ ਭਗਵੰਤ ਨੂੰ ਪੁੱਛਦੀ ਨਹੀਂ, ਮੈਨੂੰ ਤਾਂ ਤੁਹਾਡੇ ਬਾਪੂ ਜੀ ਦੀ ਪੈਨਸ਼ਨ ਲੱਗੀ ਆ ਪੱਚੀ ਹਜ਼ਾਰ। ਬੀਬੀ ਜਦੋਂ ਘਰੋਂ ਨਿਕਲਦੀ ਆ ਤੇ
ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਔਰ ਅੱਜ ਦੀ ਇਸ ਵਿਸ਼ੇਸ਼ ਮੀਟਿੰਗ ਨੂੰ ਉਚੇਚੇ ਤੌਰ ਤੇ ਲੈਣ ਪੁੱਜੇ ਮਾਨਯੋਗ ਸਾਬਕਾ ਮੁੱਖ ਮੰਤਰੀ ਪੰਜਾਬ ਸਰਜੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦੇ ਬੇਟੇ ਨਵਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਲੱਲੀ ਸਾਹਿਬ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਤੇ ਮੱਖਣ ਸਿੰਘ ਖਹਿਰਾ ਜੀ, ਚੇਅਰਮੈਨ ਸਾਹਿਬ ਜੱਸੀ ਜੀ, ਮਾਨ ਸਾਹਿਬ ਜੱਸੀ ਖੱਖ ਜੀ ਔਰ ਹੋਰ ਸਾਰੇ ਦਰਜਾ ਬਦਰਜਾ ਨੇਤਾਗਣ ਸਾਹਿਬਾਨ। ਮੇਰੇ ਤੋਂ ਪਹਿਲਾਂ ਜੱਸੀ ਨੇ ਬੜੇ ਵਿਸਤਾਰ ਦੇ ਨਾਲ ਸਾਡੇ ਨਾਲ ਚਰਚਾ ਕੀਤੀ ਕਿ ਦੇਸ਼ ਦੇ ਅੰਦਰ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਆ। ਜਿਹੜੀ ਗਲਤੀ ਵੀਹ ਸੌ ਚੌਦਾਂ ਦੇ ਵਿੱਚ ਪੰਜਾਬ ਔਰ ਦੇਸ਼ ਦੇ ਲੋਕਾਂ ਨੇ ਮੋਦੀ ਸਰਕਾਰ ਨੂੰ ਚੁਣ ਕੇ ਕੀਤੀ, ਉਹ ਗਲਤੀ ਨੂੰ ਸੁਧਾਰਨ ਦਾ ਸਮਾਂ ਇੱਕ ਜੂਨ।
ਮਹਿੰਗਾਈ ਦੀ ਗੱਲ ਕਰੋ, ਜੇ ਆਪਾਂ ਦਸ ਸਾਲ ਪੁਰਾਣੀ ਗੱਲ ਕਰੀਏ ਤਾਂ ਇਹ ਸਰਕਾਰ ਆਪਾਂ ਨੂੰ ਕੀ ਲਾਰੇ ਲਾ ਕੇ ਆਈ? ਇਹ ਸਰਕਾਰ ਨੇ ਆਪਾਂ ਨੂੰ ਕਿਆ ਦ੍ਰਿਸ਼ ਦਿਖਾਇਆ ਸੀ ਵੀ ਕਿਆ ਸਾਡਾ ਅੱਗੇ ਫਿਊਚਰ ਹੋਊਗਾ? ਤਦੋਂ ਸਾਨੂੰ ਕਹਿੰਦੇ ਸੀ ਜਾਂ ਚਾਰ ਸੌ ਰੁਪਏ ਦਾ ਸਿਲੰਡਰ ਸੀ, ਕਿਵੇਂ ਬਣੂਗਾ?
ਜਦ ਪਚਵੰਜਾ ਰੁਪਏ ਦਾ ਪੈਟਰੋਲ ਸੀ, ਤਦੋਂ ਕਹਿੰਦੇ ਸੀ ਵੀ ਇੰਨਾ ਮਹਿੰਗਾ ਪੈਟਰੋਲ ਹੋਇਆ ਹੋਇਆ, ਗਰੀਬ ਆਵਾਜਾਈ ਕਿਵੇਂ ਕਰੂਗਾ? ਤਦ ਕਹਿੰਦੇ ਸੀ ਵੀ ਕਾਲਾ ਧਨ ਅਸੀਂ ਵਿਦੇਸ਼ਾਂ ਚੋਂ ਲੈ ਕੇ ਆਣਾ, ਹਰ ਕਿਸੇ ਦੇ ਪੰਦਰਾਂ ਪੰਦਰਾਂ ਲੱਖ ਰੁਪਇਆ ਖਾਤਿਆਂ 'ਚ ਪਾਣਾ। ਤਦ ਕਹਿੰਦੇ ਸੀ ਵੀ ਦੋ ਕਰੋੜ ਨੌਕਰੀ। ਦਸ ਸਾਲ ਹੋ ਗਏ। ਜੇ ਅਸੀਂ ਮਹਿੰਗਾਈ ਦੀ ਗੱਲ ਕਰ ਲਈਏ ਨਾ, ਚਾਰ ਸੌ ਰੁਪਏ ਵਾਲਾ ਸਿਲੰਡਰ ਅੱਜ ਨੌ ਸੌ ਰੁਪਏ ਦਾ। ਆ ਇੱਕ ਮਹੀਨੇ ਪਹਿਲਾਂ ਉਹ ਗਿਆਰਾਂ ਸੌ ਰੁਪਏ ਦਾ ਸੀ, ਅੱਜ ਇਲੈਕਸ਼ਨ ਆ ਗਈ ਤਾਂ ਦੋ ਸੌ ਘਟਿਆ। ਪਚਵੰਜਾ।